ਅੰਮ੍ਰਿਤਸਰ ਦੇ ਦੇਵੀਦਾਸਪੁਰਾ ਰੇਲਵੇ ਫਾਟਕ ਤੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ ਵੱਲੋਂ ਮਿਹਰਬਾਨਪੁਰਾ ਰੇਲਵੇ ਫਾਟਕ ਤੇ ਪਰ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨ, ਮਹਿਲਾਵਾਂ, ਕਿਸਾਨ ਨੇਤਾ ਰੇਲਵੇ ਲਾਈਨਾਂ ਤੇ ਬੈਠ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਰਹੇ। ਕਿਸਾਨ ਆਗੂ ਨੇ ਆਖਿਆ ਕਿ ਜਦੋਂ ਤੱਕ ਸਾਡੇ ਕਿਸਾਨ ਰਿਹਾਅ ਨਹੀਂ ਕੀਤੇ ਜਾਂਦੇ, ਕੀਤੇ ਮਾਮਲੇ ਵਾਪਸ ਨਹੀਂ ਲਏ ਜਾਂਦੇ, ਉਨੀ ਦੇਰ ਪ੍ਰਦਰਸ਼ਨ ਜਾਰੀ ਰਹਿਣਗੇ। ਬਿਜਲੀ ਅਦਾਰਿਆਂ ਨੂੰ ਪੂਰੀ ਤਰ੍ਹਾਂ ਨਿੱਜੀ ਕੰਪਨੀ ਦੇ ਹਵਾਲੇ ਕਰਨ ਦੀ ਮਨਸ਼ਾ ਨਾਲ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾ ਰਹੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਖਿਲਾਫ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਉੱਨੀ ਜ਼ਿਲ੍ਹਿਆਂ ਵਿੱਚ ਛੱਬੀ ਥਾਵਾਂ ਤੇ ਬਿੱਲ ਦਾ ਖਰੜਾ ਰੱਦ ਕਰਵਾਉਣ ਲਈ ਪ੍ਰੀਪੇਡ ਮੀਟਰਾਂ ਨੂੰ ਉਤਾਰ ਕੇ ਪੁਰਾਣੇ ਮੀਟਰ ਲਗਾਉਣ ਅਤੇ ਵੱਖ-ਵੱਖ ਅਦਾਰਿਆਂ ਵਿੱਚ ਜਾਇਦਾਦਾਂ ਭਗਵੰਤ ਮਾਨ ਸਰਕਾਰ ਵੱਲੋਂ ਜਬਰੀ ਵੇਚਣ ਦੇ ਵਿਰੋਧ ਵਿੱਚ ਤੇ ਹੋਰ ਮਸਲਿਆਂ ਤੇ ਸਬੰਧ ਵਿੱਚ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੋ ਘੰਟੇ ਰੇਲ ਰੋਕੋ ਮੋਰਚਾ ਲਗਾਇਆ ਗਿਆ, ਜਿਸ ਦੀ ਜਾਣਕਾਰੀ ਸੀਨੀਅਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਅਤੇ ਰਣਜੀਤ ਸਿੰਘ ਕਲੇਰ ਬਾਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਦੱਸਿਆ ਕਿ ਜਿਵੇਂ ਭਗਵੰਤ ਮਾਨ ਸਰਕਾਰ ਵੱਲੋਂ ਇਸ ਬਿੱਲ ਤੇ ਕੇਂਦਰ ਸਰਕਾਰ ਵੱਲੋਂ ਕੋਈ ਵੀ ਇਤਰਾਜ਼ ਦਰਜ ਨਹੀਂ ਕਰਵਾਇਆ ਜਾ ਰਿਹਾ ਹੈ, ਇਸ ਦਾ ਮਤਲਬ ਸਾਫ਼ ਹੈ ਕਿ ਪੰਜਾਬ ਸਰਕਾਰ ਨੇ ਕੁਰਸੀ ਦੀ ਸਲਾਮਤੀ ਦੀ ਖਾਤਰ ਕੇਂਦਰ ਸਰਕਾਰ ਦੇ ਸਾਹਮਣੇ ਆਪਣੇ ਗੋਡੇ ਟੇਕ ਦਿੱਤੇ ਹੈ। ਗੱਲਬਾਤ ਕਰਦਿਆਂ ਹੋਏ ਆਗੂਆਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਆ ਦੇਖੋ, ਰੇਲ ਟਰੈਕ ਜਿਹੜਾ ਮੇਨ ਦਿੱਲੀ ਤੋਂ ਅੰਮ੍ਰਿਤਸਰ ਜਿਹੜੀ ਮੁੱਖ ਲਾਈਨ ਹੈਗੀ ਆ, ਉਹ ਆਪਾਂ ਜਾਮ ਕੀਤੀ ਹੈਗੀ ਆ ਮਿਹਰਬਾਨਪੁਰਾ ਦੇ ਵਿੱਚ, ਆ ਨਾਲ ਹੀ ਦੇਵੀਦਾਸਪੁਰਾ ਵਾ, ਠੀਕ ਹੈ ਜੀ। ਔਰ ਤੁਸੀਂ ਵੇਖ ਲਓ, ਮੇਰੇ ਖਿਆਲ ਮੇਰੇ ਖਿਆਲ ਅੱਜ ਮੈਨੂੰ ਲੱਗਦਾ ਕੋਈ ਪੰਜ ਸੱਤ ਹਜ਼ਾਰ ਕਿਸਾਨ ਰੇਲ ਟਰੈਕ ਤੇ ਆ ਕੇ ਡਟਿਆ ਹੈਗਾ। ਔਰ ਅਸੀਂ ਰਸੂਲਪੁਰ ਤੋਂ ਆਪਣੇ ਪੁਲਿਸ ਵਾਲੇ ਭਰਾ ਸੀ ਹੱਥ ਜੋੜਦੇ ਪ੍ਰੇਮ ਨਾਲ ਗੱਡੀਆਂ ਉਹਨਾਂ ਦੀਆਂ ਪਛਾਣ ਕਰਦੇ ਹੋਏ, ਨਾਕੇ ਤੋੜਦੇ ਹੋਏ ਇੱਥੇ ਪਹੁੰਚੇ ਹੈਗੇ ਆ। ਕੱਲ੍ਹ ਰਾਤ ਦਾ ਪੂਰੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਨੇ ਜ਼ੁਲਮ ਢਾਇਆ ਹੈਗਾ ਵਾ। ਔਰ ਅਸੀਂ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਵੀ ਇਹ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਰੜਾ ਇਹ ਕੇਂਦਰ ਦੇ ਖਿਲਾਫ ਲੜਾਈ ਸੀ। ਤੁਸੀਂ ਵਿਧਾਨ ਸਭਾ 'ਚ ਮਤਾ ਪਾਸ ਕਰ ਦਿੰਦੇ ਹੋ, ਤੁਸੀਂ ਪ੍ਰੀਪੇਡ ਮੀਟਰ ਨਾ ਲਿਆਉਂਦੇ ਹੋ, ਆ ਜਿਹੜੀਆਂ ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚ ਰਹੇ, ਸਾਡੇ ਨਾਲ ਗੱਲ ਕਰ ਲੈਂਦੇ ਹੋ, ਸ਼ਾਇਦ ਇਹਦੀ ਲੋੜ ਨਾ ਪੈਂਦੀ ਹੈਗੀ। ਨਾਲੇ ਅਸੀਂ ਮੀਡੀਆ ਨੂੰ ਅਪੀਲ ਵੀ ਕਰਦੇ ਹਾਂ, ਲੋਕਾਂ ਨੂੰ ਵੀ ਦੋ ਘੰਟਿਆਂ ਵਿੱਚ ਰੇਲ ਜਾਮ ਨਹੀਂ ਹੁੰਦੀ ਹੈਗੀ। ਇੱਥੇ ਅੱਸੀ ਪਰਸੈਂਟ ਟਰੈਕਾਂ ਤੇ ਰੇਲਾਂ ਹੀ ਨਹੀਂ ਆਉਂਦੀਆਂ ਹੈਗੀਆਂ, ਦੋ ਚਾਰ ਰੇਲਾਂ ਜਾਮ ਹੋ ਜਾਣ। ਅੱਜ ਤਾਂ ਅੱਠ ਅੱਠ ਘੰਟੇ ਸਰਦੀਆਂ ਦੇ ਵਿੱਚ ਰੇਲਾਂ ਲੇਟ ਆ ਰਹੀਆਂ ਹੈਗੀਆਂ। ਅਸੀਂ ਸਾਡੇ ਪਬਲਿਕ ਇੰਟਰਸਟ ਆ, ਸਾਡਾ ਨਿੱਜੀ ਇੰਟਰਸਟ ਨਹੀਂ ਹੈਗਾ। ਜਦੋਂ ਤੁਸੀਂ ਕਹਿੰਦੇ ਵੀ ਖੱਜਲ ਖਰਾਬ ਕਰਦੇ ਲੋਕਾਂ ਨੂੰ, ਜਿਹੜੇ ਲੋਕ ਰੇਲਾਂ 'ਚ ਆ ਰਹੇ ਉਹਨਾਂ ਦੇ ਇੰਟਰਸਟ ਆ। ਜੇ ਬਿਜਲੀ ਬੋਰਡ ਵਿਕ ਗਿਆ, ਸਾਡੇ ਕੋਲ ਐਫੀਡੇਵਿਟ ਲੈ ਲਓ, ਕਿਸੇ ਦੇ ਘਰ 'ਚ ਬਿਜਲੀ ਨਹੀਂ ਜਗਣੀ ਹੈਗੀ। ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਵੀ ਸਾਡਾ ਸਹਿਯੋਗ ਕਰੋ, ਸਾਥ ਦਿਓ। ਔਰ ਅਸੀਂ ਅਸੀਂ ਚਾਹੁੰਦੇ ਹਾਂ ਵੀ ਬਿਜਲੀ ਬੋਰਡ ਦਾ ਖਰੜਾ ਰੱਦ ਹੋਵੇ ਤੇ ਤੁਰੰਤ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ।
ਪੰਧੇਰ ਸਾਹਿਬ, ਤੁਹਾਡੇ ਕਿਸਾਨਾਂ ਨੂੰ ਡਿਟੇਨ ਵੀ ਕੀਤਾ ਗਿਆ।
ਹਾਂ, ਅਸੀਂ ਰਿਹਾਈ ਕਰਾ ਕੇ ਇੱਥੋਂ ਹਿੱਲਾਂਗੇ ਉਹਦਾ ਤਿੰਨ ਵਜੇ ਤੱਕ ਹੀ। ਸਰਕਾਰ ਨੂੰ ਹੀ ਸੱਦਿਆ ਵੀ ਗੱਲ ਕਰੋ, ਗੱਲ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੋ।
ਵਿਰੋਧੀ ਧਿਰਾਂ ਨੂੰ ਜਿਹੜੀ ਆਵਾਜ਼ ਉਠਾਉਣੀ ਚਾਹੀਦੀ ਉਹ ਕਿਸਾਨ
ਨਹੀਂ, ਦੁੱਖ ਦੁਖੀ ਦੁਖੀ ਮੈਂ ਇਸ ਗੱਲ ਤੋਂ ਦੁਖੀ, ਸੁਖਬੀਰ ਬਾਦਲ ਸਾਹਿਬ ਨੇ ਪ- ਪ- ਰਾਤ ਦਾ ਕੋਈ।